ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿਚਕਾਰ ਕਿੰਨੇ ਵਾਰੀ ਝੜਪ ਹੋਈ ਹੈ ਉੱਥੋਂ ਲੈ ਕੇ ਇੱਥੋਂ ਤੱਕ?
ਪ੍ਰਦਰਸ਼ਨਕਾਰ ਤੇ ਪੁਲਿਸ ਦੇ ਵਿਚਕਾਰ ਘੱਟੋ ਘੱਟ ਪੰਜ ਵਾਰੀ ਪੰਜ ਵਾਰੀ ਪੁਲਿਸ ਨੂੰ ਇੱਥੋਂ ਦੀ ਪੁਲਿਸ ਲੈ ਕੇ ਆਈ ਹੈ, ਇੱਥੋਂ ਪੰਜ ਵਾਰੀ ਪੁਲਿਸ ਨੂੰ ਖਦੇੜ ਕੇ ਉਸ ਤੋਂ ਹੀ ਲੈ ਗਏ।
ਦਾ ਇਲਜ਼ਾਮ ਹੈ, ਇਹ ਕਿਹਨੇ ਤੋੜੀ ਹੈ ਬਾਈ?
ਇਹ ਬਾਈ ਧਰਨਾ ਪ੍ਰਦਰਸ਼ਨਕਾਰੀਆਂ ਨੇ ਤੋੜੀ ਹੈ।
ਮੰਨ ਲਾ ਤੁਸੀਂ ਕਹਿੰਦਾ ਕੁਲਦੀਪ ਸਿੰਘ ਦੇ ਸਪੋਰਟਰਾਂ ਨੇ ਤੋੜੀ ਹੈ।
ਹਾਂ ਹਾਂ, ਸਪੋਰਟਰਾਂ ਨਾਲ ਦੇਖੋ ਜਿਹੜੀਆਂ ਸਾਡੇ ਕੋਲ ਰੋੜੇ ਸੀ, ਉਹਨਾਂ ਕੋਲ ਗਲਾਰੀਆਂ ਜਿਹੜੀਆਂ ਵੀਡੀਓ 'ਚ ਪਈਆਂ ਆ, ਗਲਾਰੀਆਂ ਇੱਥੇ ਗੱਡੀ ਤੇ ਮਾਰੀਆਂ ਗਈਆਂ, ਸ਼ੀਸ਼ਿਆਂ ਤੇ ਵੀ ਉਹੀ ਮਾਰੀ ਗਈਆਂ। ਦੇ ਵਿੱਚ ਵੇਖੋ ਪੱਥਰ ਕਿਹੜੇ ਕਿਹੜੇ ਪੱਥਰ ਪਏ ਆ ਗੱਡੀ ਦੇ।
ਇਹ ਆਏ ਤਾਂ ਇਹ ਮੰਨ ਲਾ ਉਸੇ ਦਿਨ ਦੀ ਘਟਨਾ ਹੈ ਸਾਰੇ ਸਾਰੇ।
ਉਸੇ ਦਿਨ ਦੀ ਘਟਨਾ ਬਾਈ ਜੀ ਇਹ। ਉਹ ਇਸ ਥਾਂ ਤੇ ਗੱਡੀ ਭੰਨੀ ਗਈ।
ਠੀਕ
ਐਸ ਐਚ ਓ ਖੁਦ ਬੋਲੀ ਜਾ ਰਿਹਾ ਵੀ ਹੁਣ ਇਹ ਘਰ ਨੂੰ ਪੈਣਗੇ, ਤੇ ਫਿਰ ਉਦੋਂ ਉਹਨਾਂ ਨੇ ਪੁਲਿਸ ਕੋਲੇ ਕੋਈ ਹਥਿਆਰ ਨਹੀਂ, ਉਹਨਾਂ ਆਖਿਆ ਵੀ ਫਾਇਰ ਫੂਰ ਤੁਸੀਂ ਕਰੋ ਕਰੋ, ਉਹ ਸਾਡੇ ਗੱਡੀ 'ਚ ਪਏ ਲਿਆਉਣੇ ਕਰਨੇ।
ਜੀ।
ਫਿਰ ਸਾਨੂੰ ਪਤਾ ਲੱਗਿਆ ਵੀ ਘਰੇ ਪੈਣਗੇ, ਤਾਂ ਹਵਾਈ ਫਾਇਰ ਨਾਲ ਆਪਦੇ ਸੇਫਟੀ ਲਈ ਕਰਨੇ ਪਏ।
ਇਹ ਤੁਹਾਡਾ ਘਰ ਦੇ ਵਿੱਚ ਕਿਹਨੇ ਰੋੜੇ ਮਾਰੇ
ਇਧਰੋਂ ਹੀ ਵੱਜੇ ਆ।
ਆ? ਜਿਹੜੇ ਜਿਹੜੇ ਉਹਦੇ ਮੰਨ ਲਓ ਧਰਨੇ ਵਾਲਿਆਂ ਨੇ।
ਆ ਧਰਨੇ ਵਾਲਿਆਂ ਨੇ, ਧਰਨੇ ਵਾਲਿਆਂ
ਇਹ ਧਰਨੇ ਵਾਲੇ ਤਾਂ ਕਹਿੰਦੇ ਸ਼ਾਂਤ ਸੀਗੇ, ਉਹ ਤਾਂ ਕੁਝ ਕਹਿੰਦੇ ਨਹੀਂ ਸੀਗੇ ਕਿਸੇ ਨੂੰ।
ਕਹਿੰਦੇ ਕਿਉਂ ਨਹੀਂ ਸੀ, ਬਹੁਤ ਚੱਲਿਆ ਜਮਾ। ਅਸੀਂ ਤਾਂ ਜਵਾਕ ਮਸਾਂ ਬਚਾਏ ਆ, ਮੈਂ ਤਾਂ ਕੱਢ ਕੇ।
ਰੋੜਿਆਂ ਦੇ ਨਾਲ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲੇ ਹੋਰ?
ਆ ਸੀਗੇ ਗੰਡਾਸੇ ਗੰਡੂਸੇ ਸਾਰਾ ਕੁਝ ਹੀ, ਚੈਨਾ ਚੂਨਾ।
ਗੰਡਾਸੇ ਸੀ, ਗਲਾਰੀਆਂ ਜੜੀਆਂ ਸੀ, ਬੇਸਬਾਲ ਸੀ, ਕਾਪੇ ਸੀ।
ਆ ਵੀ ਮੇਰਾ ਗੇਟ ਵੱਢਿਆ, ਉਹ ਜਿਹੜੀ ਆ ਵੇਖਿਆ ਉਹਦੀ ਫੋਟੋ ਬਣਾ।
ਪੁਲਿਸ ਨੇ ਚਾਲੀ ਪੰਜਾਹ ਜਣੇ ਚੱਕੇ ਵੀ ਹਨਾ, ਬਾਅਦ ਚੋਂ ਛੱਡਤੇ ਹਨਾ।
ਹਾਂ
ਹੁਣ ਗਮਦੂਰ ਕੇ ਜਿਵੇਂ ਦੋ ਪਰਚੇ ਆ, ਉਹ ਭੱਜੇ ਵੇ ਆ।
ਹਾਂ ਹਾਂ,
ਇਹ ਮਾਮਲੇ 'ਚ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ?
ਕਮਾਈ ਤਾਂ ਨੇ ਵੀ ਰਾਜੀਨਾਮਾ ਹੋਵੇ, ਸ਼ਾਂਤੀ ਚਾਹੀਦੀ ਹੈ ਪਿੰਡ 'ਚ।
ਹੁਣ ਜਿਹੜੇ ਪਾਣੀ ਦਾ ਰੌਲਾ ਉਹ ਦੇਖ ਲਓ, ਆਹ ਛੱਪੜ ਆ, ਇਹ ਲਗਭਗ ਸਾਰਾ ਕਾਈ ਹੋਈ ਵੀ ਆ ਜਿਹੜੇ ਸਾਡੇ ਪਿੰਡਾਂ ਕੰਨੀ ਕਹਿੰਦੇ ਆ ਜੀ।
ਉਹ ਸਰਪੰਚ ਸਿਰਫ ਇਹ ਆਈਡੀਆ ਵੀ ਮੈਂ ਪਾਣੀ ਆਪਦੇ ਘਰਾਂ ਦਾ ਵਾਪਸ ਮੋੜ ਕੇ ਵੀ ਮੈਂ ਸਰਪੰਚੀ ਦੀ ਤੜ ਤੇ ਪਾਣੀ ਪੱਪੂ ਦੇ ਬਾਰ ਵਿੱਚ ਦੀ ਲੈ ਕੇ ਆਉਂ। ਤੇ ਜਿਹੜੀਆਂ ਉਹ ਚ ਕਹਿ ਰਹੇ ਚੰਗੇ ਪਾਣੀ ਦਾ ਅਠਾਰਾਂ ਲੱਖ ਦਾ ਪ੍ਰੋਜੈਕਟ ਆ, ਸਾਫ਼ ਪਾਣੀ ਹੈ, ਉਹ ਸਾਫ਼ ਪਾਣੀ ਇਹ ਚ ਹੀ ਪੈ ਰਿਹਾ।
ਹਾਂ, ਅੱਛਾ, ਆ ਆ ਆ ਸਾਫ ਪਾਣੀ ਹੈ।
ਇਹ ਸਾਫ਼ ਪਾਣੀ ਕਹਿ ਰਹੇ, ਸਾਨੂੰ ਤਾਂ ਪਤਾ ਨਹੀਂ, ਜਾਂ ਤਾਂ ਫਿਰ ਠੀਕ ਹੈ ਲੱਖੀ ਵਰਗੇ ਜਾਂ ਤੋਜ ਉਹ ਵੀ ਆਇਆ ਸੀ, ਪੱਪੂ ਨਾਲ ਸੌ ਰੌਲਾ ਹੋ ਉਹਦਾ, ਪਰ ਇੱਥੇ ਆ ਕੇ ਗੱਲ ਪੁੱਛਦਾ ਵੀ ਗੱਲ ਕੀ ਹੈ, ਫਿਰ ਗੱਲ ਕਲੀਅਰ ਕਰਦੇ। ਇੱਕ ਪਾਸੇ ਗੱਲ ਨਿਬੇੜ ਕੇ ਤੁਰ ਗਿਆ ਉਹ ਆ, ਉਹਨਾਂ ਨੂੰ ਬੰਦੇ ਛਡਾਤੇ ਆ ਤੇ ਸਾਡੇ ਬੰਦੇ ਦੇ ਪਰਚੇ ਕਰਵਾਤੇ। ਜਿਹੜੀ ਚੀਜ਼ ਉਹ ਚਾਹੁੰਦੇ ਸੀ ਉਹ ਚੀਜ਼ ਕਰ ਚੁੱਕੇ ਆ, ਮਨਸੂਬਿਆਂ 'ਚ ਕਾਮਯਾਬ ਹੋ ਗਿਆ ਆਪਦਿਆਂ 'ਚ।
ਆਪਾਂ ਗੱਲ ਕਰੀਏ, ਇਹ ਪਾਣੀ ਕਿੱਧਰ ਪੈਂਦਾ ਬਾਈ ਯਾਰ? ਇਹ ਖਾਲੀ ਦਾ ਮਸਲਾ ਐਡਾ ਕਿਉਂ ਵਧਿਆ?
ਇਹ ਫਿਰ ਸਾਡਾ ਪੰਦਰਾਂ ਸਾਲ ਦਾ ਪਾਣੀ ਪੈਂਦਾ ਜੀ ਇੱਧਰ। ਆਹ ਖਾਲੇ 'ਚ ਕਿਹੜਾ ਸਰਪੰਚ ਸਾਹਿਬ ਦੇ ਬਾਰ ਮੂਰ ਦੀ ਉਹ ਛੱਪੜ ਦੇ ਵਿੱਚ ਪੈਪ ਪਾ ਕੇ ਤੇ ਗਾਂਹ ਪਾਈਪਾਂ ਦਾ ਪਾਣੀ ਉਧਰ ਪੈ ਕੇ ਗਾਂਹ ਡਰੇਨ 'ਚ ਜਾਂਦਾ ਜੀ।
ਠੀਕ ਹੈ, ਹਾਂ ਠੀਕ ਹੈ
ਉਧਰ ਉਹ ਵਾਟਰ ਵਾਸਲਾ ਕਿਹੜਾ ਗੰਦਾ ਪਾਣੀ ਹੈ ਖੇਤਾਂ ਦਾ, ਉਹ ਵੀ ਇਹ 'ਚ ਪਾਈਪਾਂ 'ਚ ਹੀ ਪੈਂਦਾ।
ਜੀ।
ਇਹ ਤੋਂ ਸਪਲਾਈ ਪਾਈਪਾਂ ਦੀ ਹੋ ਕੇ ਗਾਂਹ ਸਿੱਧੀ ਡਰੇਨ 'ਚ ਜਾਂਦੀ ਹੈ।
ਕਹਿਣਾ ਮਤਲਬ ਕਿ ਉਹੀ ਗੱਲ ਆ ਵੀ ਸੂਰਜ ਦੇ ਦੂਜੇ ਪਾਸੇ ਨੂੰ ਉੱਚੇ ਵਾਲੇ ਪਾਸੇ ਨੂੰ ਚੜਾਉਣਾ ਹੈ ਨਾ
ਹਾਂਜੀ, ਉੱਚੇ ਵਾਲੇ ਪਾਸੇ ਹੁਣ ਤੇ ਉਹਦਾ ਸਾਰਾ ਹਜ਼ਾਰ ਰੁਪਏ ਦੀ ਪਾਈਪ ਪਊਗੀ ਤੇ ਇੱਧਰ ਨੂੰ ਪਾਣੀ ਕਿੰਨੇ ਪੈਸੇ ਚੜਾਊ ਦੱਸੋ?
ਜੀ।
ਛੇ ਫੁੱਟ ਦੀ ਢਾਲ ਆ।
ਸੋ ਕੱਲ ਵਾਲੀ ਸੋ ਚੰਦਭਾਨ ਦੀ ਜਿੱਥੋਂ ਆਪਾਂ ਗੱਲ ਕਰੀਏ ਗੱਲ ਵਧੀ ਆ, ਤਾਂ ਇਸ ਜਗ੍ਹਾ ਦੇ ਉੱਪਰ ਧਰਨਾ ਲੱਗਿਆ ਸੀਗਾ। ਇਹ ਮੁੰਡਾ ਚਸ਼ਮਦੀਦ ਆ, ਸਾਰੀ ਘਟਨਾ ਕਿਵੇਂ ਹੋਈ ਹੈ ਬਾਈ ਇਹ?
ਇਹ ਘਟਨਾ ਬਾਕੀ ਤੁਹਾਨੂੰ ਦੱਸੀ ਹੈ ਬਈ ਸਾਰੀ ਪਹਿਲਾਂ ਕੀ ਗੱਲ ਹੋਈ ਸੀ। ਇਹ ਧਰਨਾ ਇਹ ਜਗ੍ਹਾ ਤੇ ਲੱਗਿਆ, ਆਹ ਪਏ ਰੋੜੇ ਦੇਖੋ ਤੁਸੀਂ ਜਿਹੜੇ ਧਰਨੇ ਦੇ ਵਿੱਚ ਚੱਲਿਆ, ਤੇ ਇੱਥੋਂ ਧਰਨਾ ਚੱਲ ਕੇ ਜਿਹੜਾ ਉਹ ਕਹਿ ਰਹੇ ਵੀ ਉਹਨਾਂ ਨੇ ਪਹਿਲਾਂ ਫਾਇਰ ਕਰਿਆ ਜਾਂ ਕੁਛ ਕਰਿਆ, ਇੱਥੋਂ ਦੋ ਸੌ ਮੀਟਰ ਰਹਿ ਗਏ ਘਰ ਆਪਣੇ ਅੱਗੇ।
ਜੀ ਹਾਂ ਠੀਕ ਹੈ ਜੀ
ਇੱਥੋਂ ਧਰਨਾ ਚੱਲ ਕੇ ਜਿਹੜਾ ਪ੍ਰਦਰਸ਼ਨਕਾਰੀ ਨੇ ਪ੍ਰਦਰਸ਼ਨ ਕਰਿਆ, ਇੱਥੋਂ ਪੁਲਿਸ ਨੂੰ ਕੁੱਟ ਕੇ ਆਹ ਸਾਈਕਲ ਆ ਰਿਹਾ ਜਿੱਥੇ ਇੱਥੋਂ ਕੁੱਟ ਕੇ ਉਹ ਆਪਣੇ ਘਰਾਂ ਤੋਂ ਹੀ ਲੈ ਕੇ ਗਏ ਆ, ਗਮਦੂਰ ਦੇ ਘਰ ਤੋਂ ਇੱਥੋਂ ਦੋ ਸੌ ਮੀਟਰ ਤੋਂ ਹੀ ਲੈ ਗਏ।
ਜੀ ਹਾਂ ਠੀਕ ਆ। ਗਮਦੂਰ ਦੇ ਘਰ ਤੱਕ ਉੱਥੋਂ ਲੱਗਾ, ਮਤਲਬ ਇੱਥੋਂ ਰੋੜੇ ਰੋੜੇ ਚੱਲਣੇ ਸ਼ੁਰੂ ਹੋ ਗਏ।
ਹਾਂ, ਇੱਥੋਂ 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 ਰੋੜੇ ਚੱਲਣੇ,
ਅੱਛਾ, ਪੁਲਿਸ ਨੂੰ ਇੱਥੇ, ਪੁਲਿਸ ਦੇ ਉੱਤੇ ਰੋੜੇ ਇੱਥੇ ਵੱਜੇ ਆ।
ਇੱਥੋਂ ਇੱਥੋਂ ਸਟਾਰਟ ਹੋਇਆ। ਪੁਲਿਸ ਆ ਜਿੱਥੇ ਗੱਡੀ ਜਾ ਰਹੀ ਇੱਥੇ ਆ ਗਈ ਸੀ, ਇੱਥੋਂ ਪੁਲਿਸ ਨੂੰ ਵਾਪਸ ਲੈ ਗਏ ਭਜਾ ਕੇ।
ਮਤਲਬ ਕਿ ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਇਸ ਜਗ੍ਹਾ ਦੇ ਉੱਪਰੋਂ ਲਗਭਗ ਜਿਹੜਾ ਇਹਨਾਂ ਦਾ ਘਰ ਆ ਗਮਦੂਰ ਸਿੰਘ ਦਾ, ਉਹ ਦੋ ਸੌ ਮੀਟਰ ਦੀ ਦੂਰੀ ਤੇ ਆ, ਦੋ ਸੌ ਤੋਂ ਜ਼ਿਆਦਾ ਆ।
ਦੋ ਸੌ ਤੋਂ ਜ਼ਿਆਦਾ ਹੋਊਗਾ।
ਵੀ ਪੁਲਿਸ ਦੇ ਉੱਤੇ ਜਿਹੜਾ ਹੈਗਾ ਰੋੜੇ ਚੱਲਣੇ ਇੱਥੋਂ ਸ਼ੁਰੂ ਹੋ ਗਏ ਸੀਗੇ।
ਉਸ ਤੋਂ ਬਾਅਦ ਜਿਹੜੇ ਹੈਗੇ ਤੁਹਾਡੇ ਘਰ ਤੇ ਰੋੜੇ ਚੱਲਣੇ ਸ਼ੁਰੂ ਹੋ ਗਏ
ਹਾਂ, ਆਪਣੇ ਕੁਛ ਅੱਡੇ ਦੇ ਘਰ ਆ ਗਏ, ਇੱਧਰ ਨੁਕਸਾਨ ਕਰਿਆ, ਕੁਛ ਜਿਹੜਾ ਗਮਦੂਰ ਦੇ ਘਰ ਦੇ ਨਾਲ ਘਰ ਆ ਗਿਆ ਆਪਣਾ, ਉਹ ਘਰ ਦਾ ਨੁਕਸਾਨ ਹੋਇਆ।
ਜੀ।
ਤੇ ਜੇ ਅੱਗੇ ਬੰਦੇ ਨਾ ਹੁੰਦੇ ਤਾਂ ਉਹ ਬੰਦੇ ਗਮਦੂਰ ਦੇ ਘਰੇ ਵੜਦੇ ਸੀ।
ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿਚਕਾਰ ਕਿੰਨੇ ਵਾਰੀ ਝੜਪ ਹੋਈ ਹੈ ਉੱਥੋਂ ਲੈ ਕੇ ਇੱਥੋਂ ਤੱਕ?
ਪ੍ਰਦਰਸ਼ਨਕਾਰ ਤੇ ਪੁਲਿਸ ਦੇ ਵਿਚਕਾਰ ਘੱਟੋ ਘੱਟ ਪੰਜ ਵਾਰੀ ਪੰਜ ਵਾਰੀ ਪੁਲਿਸ ਨੂੰ ਇੱਥੋਂ ਦੀ ਪੁਲਿਸ ਲੈ ਕੇ ਆਈ ਹੈ, ਇੱਥੋਂ ਪੰਜ ਵਾਰੀ ਪੁਲਿਸ ਨੂੰ ਖਦੇੜ ਕੇ ਉਸ ਤੋਂ ਹੀ ਲੈ ਗਏ ਆ ਲਗਾਤਾਰ।
ਠੀਕ ਆ, ਲਗਾਤਾਰ ਹੈ। ਜਿਹੜੇ ਆਹ ਰੋੜੇ ਉਹ ਸਮੇਂ ਦੇ ਆ
ਆਹ ਉਹ ਰੋੜੇ ਆ ਜਿਹੜੀ ਇੱਥੇ ਪੁਲਿਸ ਵਾਲੀ ਦੀ ਕਾਰ ਭੰਨੀ ਗਈ ਸੀ ਅਲਟੋ, ਇਹ ਵਿੱਚ ਉਹਦੇ ਤੁਹਾਨੂੰ ਗੱਡੀ ਦਿਖਾਉਣੀ ਆ, ਵਿੱਚ ਉਹਦੇ ਜਿਹੜੇ ਪੱਥਰ ਪਏ ਆ, ਉਹ ਇਸ ਥਾਂ ਤੇ ਗੱਡੀ ਭੰਨੀ ਗਈ ਹੈ।
ਜੀ। ਠੀਕ। ਸੋ ਉਸ ਤੋਂ ਬਾਅਦ ਜਿਹੜੇ ਆਹ ਘਰ ਦੇ ਸ਼ੀਸ਼ੇ ਟੁੱਟੇ ਆ।
ਹਾਂ, ਇਹ ਘਰ ਦੇ ਸ਼ੀਸ਼ੇ ਤੇ ਗੇਟ ਵੱਢਿਆ ਗਿਆ। ਇਹ ਉਹ ਜਿੱਥੇ ਚੱਕੀ ਰਹਿ ਗਈ, ਬੰਦੇ ਬੈਠੇ ਆ, ਉੱਥੋਂ ਤਾਂ ਹੀ ਪ੍ਰਦਰਸ਼ਨਕਾਰੀ ਗਏ ਆ।
ਠੀਕ ਹੈ।
ਉਦੋਂ ਗਾਂਹ ਫਿਰ ਬੰਦੇ ਪੁਲਿਸ ਖੜੀ ਕਰਕੇ, ਆਪਣੇ ਘਰ ਦੇ ਬੰਦੇ ਖੜੇ ਕਰਕੇ ਉਦੋਂ ਗਾਂਹ ਨਹੀਂ ਗਏ ਉਹ। ਇੱਥੋਂ ਤਾਈਂ ਉਹ ਰੂੜੀ ਤਾਈਂ ਤੇ ਉਹ ਚੱਕੀ ਤਾਈਂ ਉਹਨਾਂ ਦੇ ਮਾਰ ਕਰੀ ਉਹ ਬੰਦਿਆਂ ਨੇ।
ਮਤਲਬ ਜੇ ਦਿਖਾਗੇ ਪਿੱਛੇ ਉਹ ਜਦੋਂ ਟਰੱਕ ਆਉਂਦਾ, ਟਰੱਕ ਤੋਂ ਵੀ ਪਿੱਛੋਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਜਿਹੜਾ ਕੁਲਦੀਪ ਸਰਪੰਚ ਆ, ਉਹਦੇ ਹਮਾਇਤੀ ਲਗਾਤਾਰ ਕਹਿੰਦੇ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰ ਰਹੇ ਸੀ। ਤੇ ਇਹ ਤੋਂ ਅੱਗੇ ਜਿਹੜਾ ਹੈਗਾ ਲਗਭਗ ਗਮਦੂਰ ਦਾ ਘਰ ਦੇ ਉੱਪਰ ਜਿਹੜਾ ਉਹਨਾਂ ਨੇ ਹਮਲਾ ਕਰਤਾ। ਉਹ ਤੋਂ ਬਾਅਦ ਇਹਨਾਂ ਦੇ ਦੱਸਣ ਮੁਤਾਬਕ ਇਹ ਜਿਹੜਾ ਹੈਗਾ ਆਪਦੇ ਬਚਾਅ ਵਾਸਤੇ ਜਿਹੜਾ ਗਮਦੂਰ ਨੂੰ ਜਿਹੜੇ ਹੈਗਾ ਹਵਾਈ ਫਾਇਰ ਕਰਨੇ ਪਏ, ਨਹੀਂ ਤਾਂ ਉਹ ਕਹਿੰਦੇ ਵੀ ਜਦੋਂ ਜਿਹੜਾ ਘਰ ਦੇ ਵਿੱਚ ਵੜ ਜਾਂਦੇ। ਇੱਥੋਂ ਅੱਗੇ ਪੁਲਿਸ ਦੇ ਵੀ ਇਹ ਕਹਿੰਦੀ, ਜਿਹੜੇ ਇੱਕ ਵੀਡੀਓ ਦੇ ਵਿੱਚ ਦੇਖੀ ਜਾਂਦੀ ਆ ਵੀ ਇਹ ਹੁਣ ਤੇਰੇ ਘਰ ਨੂੰ ਪੈਣਗੇ ਤੇ ਜਿਹੜਾ ਹੈਗਾ ਫਾਇਰ ਕਰਨੇ ਆ। ਇਹ ਇਹ ਪੁਲਿਸ ਨੇ ਦਾ ਬਿਆਨ ਸੀ ਉਦੋਂ
ਹਾਂਜੀ, ਐਸ ਐਚ ਓ ਖੁਦ ਬੋਲੀ ਜਾ ਰਿਹਾ ਵੀ ਹੁਣ ਇਹ ਘਰ ਨੂੰ ਪੈਣਗੇ।
ਜੀ।
ਤੇ ਫਿਰ ਉਦੋਂ ਉਹਨਾਂ ਨੇ ਪੁਲਿਸ ਕੋਲੇ ਕੋਈ ਹਥਿਆਰ ਨਹੀਂ, ਉਹਨਾਂ ਆਖਿਆ ਵੀ ਫਾਇਰ ਫੂਰ ਤੁਸੀਂ ਕਰੋ ਕਰੋ, ਉਹ ਸਾਡੇ ਗੱਡੀ 'ਚ ਪਏ ਲਿਆਉਣੇ ਕਰਨੇ। ਫਿਰ ਸਾਨੂੰ ਪਤਾ ਲੱਗਿਆ ਵੀ ਘਰੇ ਪੈਣਗੇ, ਤਾਂ ਹਵਾਈ ਫਾਇਰ ਨਾਲ ਆਪਦੀ ਸੇਫਟੀ ਲਈ ਕਰਨੇ ਪਏ।
ਤੇ ਹੁਣ ਜਦੋਂ ਮੰਨ ਲਓ ਇਹ ਸਾਰੀ ਘਟਨਾ ਹੋ ਗਈ ਆ, ਲਗਾਤਾਰ ਉਧਰੋਂ ਸਾਰੇ ਜਾਣੇ ਜਿੰਨੇ ਵੀ ਸੀਗੇ ਛੁੱਟ ਗਏ ਆ, ਤੇ ਤੁਹਾਡਾ ਹੁਣ ਜਿਹੜਾ ਹੈ ਕੀ ਐਕਸ਼ਨ ਆ ਬਾਈ ਅੱਗੇ
ਸਾਡਾ ਤਾਂ ਬਈ ਕੋਈ ਐਕਸ਼ਨ ਨਹੀਂ, ਅਸੀਂ ਕਹਿਣਾ ਜੀ ਉਹਨਾਂ ਦੇ ਪਰਚੇ ਰੱਦ, ਸਾਡਾ ਵੀ ਹੋਣਾ ਚਾਹੀਦਾ। ਅਸੀਂ ਤਾਂ ਆਪਦੀ ਸੇਫਟੀ ਲਈ ਜੋ ਕੁਝ ਕਰਿਆ ਕਰਿਆ, ਸਾਡਾ ਕੋਈ ਪੁਲਿਸ ਨਾਲ ਰੌਲਾ ਨਹੀਂ ਸੀ।
ਜੀ?
ਬਾਕੀ ਸਾਰਾ ਕੁਝ ਦੇਖਿਆ, ਪੁਲਿਸ ਤੇ ਸਾਰਾ ਹਮਲਾ ਇਹਨਾਂ ਬੰਦਿਆਂ ਨੇ ਕਰਿਆ।
ਠੀਕ। ਤੇ ਆ ਬਾਪੂ ਦਾ ਵੀ ਘਰ ਜਿਹੜਾ ਉਹਦੇ ਚ ਬਾਪੂ, ਇਹ ਤੁਹਾਡਾ ਘਰ ਦੇ ਵਿੱਚ ਕਿਹਨੇ ਰੋੜੇ ਮਾਰੇ
ਹਾਂ, ਬਾਪੂ ਦਾ ਘਰ ਹੈ ਸਾਹਮਣੇ।
ਇਧਰੋਂ ਹੀ ਵੱਜੇ ਆ
ਆ? ਜਿਹੜੇ ਜਿਹੜੇ ਉਹਦੇ ਮੰਨ ਲਓ ਧਰਨੇ ਵਾਲਿਆਂ ਨੇ।
ਆ ਧਰਨੇ ਵਾਲਿਆਂ ਨੇ, ਧਰਨੇ ਵਾਲਿਆਂ
ਇਹ ਧਰਨੇ ਵਾਲੇ ਤਾਂ ਕਹਿੰਦੇ ਸ਼ਾਂਤ ਸੀਗੇ, ਉਹ ਤਾਂ ਕੁਝ ਕਹਿੰਦੇ ਨਹੀਂ ਸੀਗੇ ਕਿਸੇ ਨੂੰ।
ਕਹਿੰਦੇ ਕਿਉਂ ਨਹੀਂ ਸੀ, ਬਹੁਤ ਚੱਲਿਆ ਜਮਾ। ਅਸੀਂ ਤਾਂ ਜਵਾਕ ਮਸਾਂ ਬਚਾਏ ਆ, ਮੈਂ ਤਾਂ ਕੱਢ ਕੇ, ਮੈਂ ਉਹਨਾਂ ਨੂੰ ਰੋਕੀ ਵੀ ਰੱਖਿਆ ਪੰਦਰਾਂ ਮਿੰਟ, ਇਹਨਾਂ ਨੂੰ ਵੀ ਰੋਕੀ ਰੱਖਿਆ ਮੈਂ, ਪੁਲਿਸ ਵਾਲਿਆਂ ਨੂੰ ਵੀ ਇੱਥੇ ਵਿਚਾਲੇ ਖੜਾ ਰਿਹਾ ਮੈਂ, ਬਥੇਰੇ ਹੱਥ ਹੁੱਥ ਬੰਨੇ ਵੀ ਹਟ ਜਾਓ, ਇਹ ਗੱਲਾਂ 'ਚ ਕੁਛ ਨਹੀਂ ਪਿਆ।
ਅੱਛਾ, ਹਾਂ ਠੀਕ। ਕਿ ਜਿਹੜੇ ਰੋੜੇ ਮਾਰਨ ਵਾਲੇ ਕਿੰਨੇ ਕ ਜਾਣੇ ਸੀਗੇ?
ਇਹ ਸੀਗਾ ਦੋ ਢਾਈ ਸੌ ਬੰਦਾ, ਸਾਰੇ ਹੀ ਜਮਾ ਮਾਰ।
ਸਾਰੇ ਜਾਣੇ ਰੋੜੇ ਚਲਾਈ ਜਾਂਦੇ ਸੀ
ਕੁਛ ਬੰਦੇ ਬਾਹਰੋਂ ਵੀ ਸੀ ਬਈ ਜੀ,
ਹਾਂ,
ਉਸ ਬੰਦੇ ਬਾਹਰੋਂ।
ਬਾਹਰੋਂ ਵੀ ਸੀ, ਬਾਹਰੋਂ ਵੀ
ਬਾਹਰੋਂ ਵੀ ਸੀ
ਰੋੜਿਆਂ ਦੇ ਨਾਲ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲੇ ਹੋਰ?
ਆ ਸੀਗੇ ਗੰਡਾਸੇ ਗੰਡੂਸੇ ਸਾਰਾ ਕੁਝ ਸੀ, ਚੈਨਾ ਚੂਨਾ।
ਗੰਡਾਸੇ ਸੀ, ਗਰਾਰੀਆਂ ਜੜੀਆਂ ਸੀ, ਬੇਸਬਾਲ ਸੀ, ਕਾਪੇ ਸੀ।
ਆਵੇ ਮੇਰਾ ਗੇਟ ਵੱਢਿਆ, ਉਹ ਜਿਹੜੀ ਆ ਵੇਖਿਆ ਉਹਦੀ ਫੋਟੋ ਬਣਾ ਲਓ।
ਅੱਛਾ, ਤੁਹਾਡਾ ਗੇਟ ਵੀ ਵੱਢਿਆ।
ਗੇਟ ਵੱਢਿਆ, ਉਹ ਟੈਂਕੀ ਟੁੱਟ ਗਈ, ਉਹ ਨਵੀਂ ਲਿਆ ਕੇ ਧਰੀ ਆ, ਉਹ ਸਾਰਾ ਖਰਾਬ, ਉਹ ਵੇ ਪਈ ਭਲਾ ਸੀ ਆ ਨਵੀਂ ਧਰੀ ਆ ਲਿਆ ਕੇ।
ਅੱਛਾ, ਜਿਹੜੀ ਉਹ ਟੈਂਕੀ ਆ ਨਵੀਂ ਨਵੀਂ ਧਰੀ ਆ, ਤੇ ਇਧਰਲੇ ਪਾਸੇ ਇਹਨਾਂ ਦਾ ਜਿਹੜਾ ਹੈ ਘਰਾਂ ਦੇ ਵਿੱਚ ਹੀ ਸ਼ੀਸ਼ੇ।
ਆ ਸ਼ੀਸ਼ੇ ਟੁੱਟੇ ਆ, ਹਜੇ ਵੇਖੋ ਕੋਠੇ ਭਰੇ ਪਏ ਆ ਤਾਂ ਜਾ ਕੇ। ਆਏ ਆਏ ਆਉਂਦੇ ਸੀ ਜਿਵੇਂ ਤੋਪਾਂ 'ਚੋਂ ਆਉਂਦੇ ਹੁੰਦੇ, ਇਕੱਠਾ ਸੌ ਸੌ ਡੇਢ ਡੇਢ ਸੌ ਡਲਾ।
ਅੱਛਾ, ਰੋੜੇ।
ਅੱਛਾ, ਲਗਾਤਾਰ। ਤੇ ਇਧਰੋਂ ਦੇ ਪਾਸਿਓਂ ਜਿਹੜਾ ਹੈਗਾ ਜਿਹੜਾ ਪੁਲਿਸ ਪੁਲਿਸ ਕੀ ਵਰਾ ਰਹੀ ਸੀ ਫਿਰ ਉਹਨਾਂ ਤੇ
ਪੁਲਿਸ ਵੀ ਉਹ ਜਿਹੜੇ ਉਹਨਾਂ ਦੇ ਡਿੱਗੇ ਡੁੱਗੇ ਡਲੇ ਚੱਕ ਕੇ ਚਲਾਉਂਦੀ ਸੀ।
ਚਲਾਉਂਦੇ ਸੀ? ਮੈਂ ਕਿਹਾ ਤੁਹਾਨੂੰ ਫਿਰ ਜਿਹੜਾ ਹੈਗਾ ਉਸ ਦਿਨ ਜਿਹੜਾ ਹੈਗਾ ਤੁਹਾਡੀ ਜਾਨ ਤੇ ਬਣੀ ਰਹੀ, ਤੁਹਾਡੇ ਪਰਿਵਾਰ ਤੇ।
ਮੈਂ ਤਾਂ ਪਰਿਵਾਰ ਨੂੰ ਕੱਢਿਆ ਆਪਦਾ, ਪਤਾ ਨਹੀਂ ਮੁੜ ਕੇ ਕੀ ਹੋਈ ਗਿਆ। ਮੈਂ ਤਾਂ ਪਰਿਵਾਰ ਲੈ ਕੇ ਤੀਜੇ ਘਰੇ ਜਾ ਵੜਿਆ।
ਤੇ ਬਾਪੂ ਫਿਰ ਹੁਣ ਜਿਹੜਾ ਹੈਗਾ ਤੁਹਾਡੇ ਪਿੰਡ ਦੇ ਵਿੱਚ ਮੰਨ ਲਓ ਜਿੰਨਾ ਪੁਲਿਸ ਨੇ ਚਾਲੀ ਪੰਜਾਹ ਜਣੇ ਚੱਕੇ ਵੀ ਹਨਾ, ਬਾਅਦ ਚੋਂ ਛੱਡਤੇ ਹਨਾ, ਹੁਣ ਗਮਦੂਰ ਕੇ ਜਿਵੇਂ ਦੋ ਪਰਚੇ ਆ ਉਹ ਭੱਜੇ ਵੇ ਆ, ਇਹ ਮਾਮਲੇ 'ਚ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ?
ਹਾਂ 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 ਹਾਂ। ਮੈਂ ਤਾਂ ਨੇ ਵੀ ਰਾਜੀਨਾਮਾ ਹੋਵੇ, ਸ਼ਾਂਤੀ ਚਾਹੀਦੀ ਹੈ ਪਿੰਡ 'ਚ।
ਅੱਛਾ,
ਸਾਡਾ ਕਿਸੇ ਤੇ ਗੁੱਸਾ ਨਹੀਂ, ਚੱਲ ਮੈਂ ਟੁੱਟ ਗਿਆ, ਸਾਡਾ ਵੀ ਟੁੱਟ ਗਿਆ ਕਿਸੇ ਦਾ, ਉਹਨਾਂ ਤੇ ਵੀ ਕੁੱਟ ਪੈ ਗਈ, ਵੀ ਰਲ ਕੇ ਰਹੋ।
ਰਲ ਕੇ ਰਹੋ। ਸੋ ਬਜ਼ੁਰਗਾਂ ਦਾ ਕਹਿਣਾ ਕਿ ਜਿਹੜਾ ਹੈਗਾ ਭਾਈ ਰਲ ਕੇ ਰਹੋ, ਜ਼ਿਆਦਾਤਰ ਪਿੰਡ ਵਾਸੀ ਇਹੀ ਕਹਿੰਦੇ ਆ ਵੀ ਰਲ ਕੇ ਰਹੋ।
ਕੋਈ ਨਹੀਂ ਵੀ ਸਾਡਾ ਕਿਸੇ ਨਾਲ ਰੌਲਾ ਨਹੀਂ, ਆਪਦਾ ਰਲ ਕੇ ਕੰਮ ਕਰੋ, ਸਰਦਾ ਨਹੀਂ ਕਿਸੇ ਦਾ ਉਧਰੋਂ ਉਧਰੀ, ਨਾ ਉਹਨਾਂ ਬਿਨਾਂ ਸਾਨੂੰ ਸਰੇ, ਉਹਨਾਂ ਬਿਨਾਂ ਨਾ ਸਾਡੇ ਬਿਨਾਂ ਉਹਨਾਂ ਨੂੰ ਸਰੇ। ਇਹਦੇ 'ਚ ਕੋਈ ਕਿਸੇ ਦਾ ਨਹੀਂ ਵੀ ਆਪਦਾ ਰਲ ਮਿਲ ਕੇ ਰਹੋ ਪਿੰਡ 'ਚ, ਕੰਮ ਸ਼ਾਂਤਮਈ ਨਹੀਂ ਕੰਮ ਹੋਣਗੇ ਪਿੰਡ 'ਚ।
ਠੀਕ ਹੈ, ਬਿਲਕੁਲ
ਹਾਂ, ਇਹੀ ਸਰਪੰਚ ਨੂੰ ਆਣੇ ਆ ਵੀ ਆਪਦਾ ਵੀ ਭਾਈ ਰਲ ਕੇ ਰਹੋ, ਫੇਰ ਹੀ ਤੂੰ ਅੱਗੇ ਨੂੰ ਕੰਮ ਕਰੇਂਗਾ ਚੰਗੇ।
ਬਿਲਕੁਲ।
ਜੇ ਹੁਣ ਤੂੰ ਸੋਚੇਗਾ ਵੀ ਚੱਲ ਜਿਹੜਾ ਕੁਛ ਹੋ ਗਿਆ ਇਹਨੂੰ ਛੱਡੋ,
ਸੋ ਇਹ ਜਿਹੜਾ ਬਾਪੂ ਫਿਰ ਜਦੋਂ ਲੜਾਈ ਵੇਲੇ ਵੀ ਪਹਿਲਾਂ ਨਹੀਂ ਕਿਹਾ ਤੁਸੀਂ ਵੀ ਜਦੋਂ ਮਾੜੀ ਮੋਟੀ ਗੱਲ ਚੱਲਦੀ ਸੀ ਉਦੋਂ ਵੀ ਕਿਹਾ ਨਹੀਂ ਰਲ ਕੇ ਰਹੋ?
ਕਹਿ ਰਲ ਕੇ ਕਹਿੰਦੇ ਸੀ, ਪਰ ਉਹ ਪਤਾ ਨਹੀਂ ਕਿਹੜੀ ਅੜੀ ਸੀ ਉਹਨੂੰ, ਪਤਾ ਨਹੀਂ ਆਪਾਂ ਤਾਂ ਕੀ ਕਹਿ ਸਕਦੇ ਹਾਂ। ਉੱਥੇ ਇਹਨਾਂ ਦਾ ਕੀ ਰੌਲਾ ਹੋਇਆ ਉਧਰੋਂ ਵੀ, ਉਹ ਨਾਲੀ ਦਾ ਰੌਲਾ ਸੀ ਕੋਈ ਪਾਣੀ ਦਾ, ਵੀਹ ਸਾਲਾਂ ਤੋਂ ਪਾਣੀ ਪਈ ਜਾਂਦਾ ਉੱਥੇ ਸਾਰੇ।
ਆਹੀ ਛੱਪੜ 'ਚ ਪਾਣੀ ਪੈਂਦਾ ਫਿਰ, ਆਹੀ
ਹਾਂ, ਇਹ ਛੱਪੜ 'ਚ ਪੈ
ਹਾਂ, ਪੈ ਆਹ ਪੈਪ
ਨਾਲੀ ਦਾ ਰੌਲਾ।
ਹਾਂ,
ਆਉਂਦੇ ਆ ਇੱਧਰ।
ਇੱਕ ਮਿੰਟ ਦਿਖਾਇਓ, ਇਹ ਇਹ ਜਿਹੜਾ ਇਹ ਛੱਪੜ ਆ, ਇੱਕ ਮਿੰਟ ਦਿਖਾ ਦੇ, ਤਾਂ ਸਾਰਾ ਸਾਰਾ ਪਹਿਲਾਂ ਹੀ ਜਿਹੜਾ ਹੈਗਾ ਆਪਾਂ ਕੇ ਖਰਾਬ ਆ A to Z। ਠੀਕ ਆ। ਆ ਇਹ ਛੱਪੜ ਦਾ ਰੌਲਾ ਸੀਗਾ, ਇਹ ਕੀ ਰੌਲਾ ਮੰਨ ਕੇ ਦੱਸਿਓ ਮਾੜਾ ਜਿਹਾ,
ਇਹ ਛੱਪੜ ਦਾ ਰੌਲਾ, ਇਹ ਰੌਲਾ ਕੋਈ ਨਹੀਂ ਬਾਈ ਜੀ। ਇਹ ਪਾਈਪਾਂ ਵਾਲੀਆਂ ਆ ਰਹੀਆਂ, ਇਹ ਹੋ
ਕਿਹੜੀ ਪਾਈਪ ਦਾ ਰੌਲਾ? ਆਪਾਂ ਉਧਰ ਵੀ ਚੱਲਦੇ ਹੋਣੇ ਇੱਕ।
ਜਿਹੜੀ ਥਾਂ
ਹੁਣ ਜਿਹੜੇ ਪਾਣੀ ਦਾ ਰੌਲਾ ਉਹ ਦੇਖ ਲਓ, ਆਹ ਛੱਪੜ ਆ, ਇਹ ਲਗਭਗ ਸਾਰਾ ਕਾਈ ਹੋਈ ਵੀ ਆ, ਜਿਹੜੇ ਸਾਡੇ ਪਿੰਡਾਂ ਕੰਨੀ ਕਹਿੰਦੇ ਆ, ਸਾਰਾ ਗੰਦੇ ਪਾਣੀ ਨਾਲ ਭਰਿਆ ਹੋਇਆ। ਠੀਕ ਹੈ। ਤਾਂ ਜਿਹੜਾ ਸਰਪੰਚ ਆ ਉਹ ਕਹਿੰਦਾ ਵੀ ਲਗਭਗ ਉੱਤੋਂ ਦੀ ਵਲ ਕੇ ਜਿਹੜਾ ਹੈਗਾ ਜਿਹੜਾ ਹੈਗਾ ਪਾਣੀ ਲਿਆਉਣਾ, ਤੇ ਇਹ ਪਾਣੀ ਇਧਰੋਂ ਦਾ। ਤੁਸੀਂ ਮਾੜਾ ਸਮਝਾਇਓ ਸਾਰੀ ਗੱਲ ਨੂੰ।
ਪਾਣੀ ਦੇ ਪੈਪ ਜਿਹੜੇ ਖੇਤਾਂ ਵਾਲੀ ਪੰਚਾਇਤ ਨੇ ਪਾਏ ਵੇ ਆ ਨਾ, ਉਹ ਪਾਣੀ ਛੱਪੜ ਓਵਰਫਲੋ ਹੋ ਕੇ ਆਉਂਦਾ, ਘਰਾਂ ਦਾ ਪਾਣੀ ਪੈਂਦਾ, ਉਹ ਐਂ ਦੀ ਆਉਂਦੇ ਆ।
ਜੀ
ਤੇ ਕੁਛ ਘਰਾਂ ਦਾ ਜਿਹੜੇ ਸੜਕ ਤੇ ਆ ਕੇ ਦਾ ਪਾਣੀ ਐਂ ਦੀ ਆਉਂਦਾ।
ਜੀ ਜੀ।
ਉਹ ਸਰਪੰਚ ਸਿਰਫ ਇਹ ਆਈਡੀਆ ਵੀ ਮੈਂ ਪਾਣੀ ਆਪਦੇ ਘਰਾਂ ਦਾ ਵਾਪਸ ਮੋੜ ਕੇ ਵੀ ਮੈਂ ਸਰਪੰਚ ਦੀ ਤੜ ਤੇ ਪਾਣੀ ਪੱਪੂ ਦੇ ਬਾਰ ਵੇਚ ਦੀ ਲੈ ਕੇ ਆਉਣਾ, ਪਾਣੀ ਵਾਪਸ ਮੋੜਨਾ, ਉਹ ਕਹਿਣਾ ਐ ਕਹਿਣਾ ਚਾਹੁੰਦਾ।
ਮਤਲਬ ਤੁਹਾਨੂੰ ਦਿਖਾ ਦੇ ਹੁਣ ਪੱਪੂ ਦਾ ਜਿਹੜਾ ਹੈਗਾ, ਮਤਲਬ ਤੁਹਾਨੂੰ ਦਿਖਾ ਦਈਏ ਤੇ ਇੱਥੋਂ ਦੇਖਿਆ ਜਾਵੇ ਤਾਂ ਜਿਹੜਾ ਗਮਦੂਰ ਦਾ ਘਰ ਆ ਜਾਂ ਪੱਪੂ ਦਾ ਘਰ, ਇੱਕੋ ਹੀ ਬੰਦੇ ਦੇ ਨਾਲ ਦੋ ਨਾਲ।
ਹਾਂਜੀ ਹਾਂ, ਗਮਦੂਰ ਦਾ ਪੱਪੂ ਹੈ ਜੀ।
ਠੀਕ ਆ। ਉਹ ਜਿੱਥੇ ਗੱਡੀਆਂ ਖੜੀਆਂ, ਇਹ ਗਮਦੂਰ ਦਾ ਘਰ ਆ, ਇੱਥੋਂ ਲਗਭਗ ਸੌ ਮੀਟਰ ਤੇ ਛੱਪੜ ਹੈ, ਸੌ ਤੋਂ ਵੀ ਘੱਟ ਆ।
ਹਾਂ, ਇਹ ਗਮਦੂਰ ਦਾ ਘਰ ਹੈ। ਹਾਂ ਹਾਂ,
ਤੇ ਹੁਣ ਉਹਦਾ ਜਿਹੜਾ ਪਾਣੀ ਆ ਇਹੀ ਛੱਪੜ 'ਚ ਪੈਂਦਾ।
ਇਹ ਛੱਪੜ 'ਚ ਹੀ ਪੈਂਦਾ।
ਠੀਕ ਆ। ਤੇ ਉਹ ਕਹਿੰਦਾ ਵੀ ਪਾਈਪਾਂ ਪਾ ਕੇ,
ਤੇ ਜਿਹੜੀਆਂ ਉਹ ਚ ਕਹਿ ਰਹੇ ਚੰਗੇ ਪਾਣੀ ਦਾ ਅਠਾਰਾਂ ਲੱਖ ਦਾ ਪ੍ਰੋਜੈਕਟ ਆ, ਸਾਫ਼ ਪਾਣੀ ਹੈ, ਉਹ ਸਾਫ਼ ਪਾਣੀ ਇਹ 'ਚ ਹੀ ਪੈ ਰਿਹਾ।
ਹਾਂ ਅੱਛਾ, ਆ ਆ ਆ ਸਾਫ ਪਾਣੀ ਹੈ,
ਇਹ ਸਾਫ਼ ਪਾਣੀ ਕਹਿ ਰਹੇ, ਸਾਨੂੰ ਤਾਂ ਪਤਾ ਨਹੀਂ, ਜਾਂ ਤਾਂ ਫਿਰ ਇਹਨੂੰ ਪੀ ਕੇ ਦਿਖਾ ਦੇ ਕੋਈ।
ਆ ਦਿਖਾਇਓ ਮਾੜਾ ਥੋੜਾ ਜਾ ਕੇ ਵੀ ਇਹ ਜਿਹੜਾ ਹੈਗਾ ਜਿਹੜਾ ਹੈਗਾ ਚੰਗੇ ਪਾਣੀ ਦਾ ਪ੍ਰੋਜੈਕਟ ਹੈ।
ਮਤਲਬ ਕੀ ਆ, ਇੱਕ ਤਰ੍ਹਾਂ ਦੀ ਅੜੀ ਕਹਿ ਸਕਦੇ ਆ ਵੀ ਉਹ ਕਹਿੰਦਾ ਵੀ ਮੇਰੇ ਘਰ ਦਾ ਪਾਣੀ, ਸਰਪੰਚ ਕਹਿੰਦਾ ਪੱਪੂ ਦੇ ਬਾਹਰ ਕੋਲ ਦੀ ਹੋ ਗਿਆ ਛੱਪੜ 'ਚ ਪੈਣਾ ਚਾਹੀਦਾ, ਜਦ ਕਿ ਹੁਣ ਇਹ ਡਾਇਰੈਕਟ ਪੈ ਰਿਹਾ ਮਤਲਬ।
ਬਸ ਗੱਲ ਇੰਨੀ, ਹੋਰ ਕੋਈ ਮਸਲਾ ਨਹੀਂ ਇਸ ਚੀਜ਼ ਦਾ।
ਸੋ ਇਹ ਮਸਲਾ ਬਾਈ ਇਹਨਾਂ ਦੇ ਦੱਸਣ ਮੁਤਾਬਕ। ਹੁਣ ਇਹ ਗਮਦੂਰ ਉਰਫ ਪੱਪੂ ਦਾ ਘਰ ਆ ਜਿੱਥੇ ਮੈਂ ਹੁਣ ਖੜਾ, ਜਿੱਥੇ ਕਾਰਾਂ ਜਾਂਦੀਆਂ, ਉਹ ਅੱਡਾ ਜਿਹੜਾ ਮੈਂ ਸੈਕੰਡ ਸੀਨ ਜਿੱਥੇ ਤੁਹਾਨੂੰ ਛੱਪੜ ਦਿਖਾਇਆ। ਹੁਣ ਜਿੱਥੇ ਗੋਲੀ ਚੱਲੀ ਆ ਉਹ ਕਿੱਥੋਂ ਚੱਲੀ ਹੈ?
ਉਹ ਇਸ ਥਾਂ ਚੱਲੀ ਬਾਈ ਜੀ, ਇੱਥੋਂ
ਇਹ ਇੱਥੋਂ ਗੋਲੀ ਚਲਾਉਂਦਾ ਕੀ ਇਹ ਖੜ ਕੇ ਆਹ ਆਹ ਗਲੀ 'ਚੋਂ?
ਇਹ ਥਾਂ ਆ ਆਪਣੇ ਘਰ ਆ ਗਏ, ਇੱਥੇ ਵੜਨਾ ਸੀ ਉਹ ਬੰਦਿਆਂ ਨੇ, ਜੇ ਇੱਥੋਂ ਅਸੀਂ ਨਾਲ ਬਾਹਰ 'ਚ ਖੜਦੇ ਤਾਂ ਜਿਹੜਾ ਪੱਪੂ ਘਰ ਉੱਪਰ ਉਹ ਆਪਦੇ ਘਰੇ ਚਵਾਰੇ ਦੇ ਉੱਪਰ ਖੜਾ ਸੀ ਤੇ ਉਹ ਬੰਦੇ ਇੱਥੋਂ ਤਾਂ ਹੀ ਆ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਆਹ ਖੰਭਾ ਰਿਹਾ ਦੇਖੋ, ਸਿਰਫ ਹੀ ਵੀਹ ਮੀਟਰ ਤੇ ਰਹਿ ਗਿਆ, ਵੀਹ ਮੀਟਰ ਤਾਈਂ ਪਹੁੰਚ ਚੁੱਕੇ ਸੀ।
ਅੱਜ ਅੱਜ ਇੱਥੇ ਬੰਦੇ ਜਾਈ ਜਾਂਦੇ ਮਤਲਬ ਇੱਥੇ ਤੱਕ, ਮਤਲਬ ਉਹ ਪਿੱਛੋਂ ਜਿਹੜਾ ਹੈਗਾ ਲਗਭਗ ਦੋ ਤਿੰਨ ਸੌ ਮੀਟਰ ਤੋਂ ਡਲੇ ਮਾਰਦੇ ਮਾਰਦੇ ਤੁਹਾਡੇ ਘਰ ਤੱਕ ਆ ਗਏ ਸੀ।
ਹਾਂ ਬਸ ਇੱਥੇ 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 ਆਏ ਤੇ ਤੀਜੀ ਵਾਰ ਜਦੋਂ ਆਇਆ, ਫਿਰ ਤੀਜੀ ਵਾਰ ਸਾਨੂੰ ਹਵਾਈ ਫਾਇਰ ਕਰਨੀ ਪਈ। ਦੋ ਵਾਰ ਤਾਂ ਉਹ ਪੁਲਿਸ ਨੂੰ ਲੈ ਗਏ ਸੀ, ਜਦੋਂ ਪਹਿਲੀ ਵਾਰ ਪੁਲਿਸ ਵਾਲਾ ਡਿੱਗਿਆ ਨਾ, ਉਹ ਪਹਿਲੀ ਵਾਰ ਹਮਲੇ 'ਚ ਡਿੱਗਿਆ। ਉਦੋਂ ਬਾਅਦ ਫੇਰ ਪੁਲਿਸ ਜਦੋਂ ਪਤਾ ਲੱਗਾ ਮੁਲਾਜ਼ਮ ਡਿੱਗ ਪਏ, ਫੇਰ ਭੱਜੇ ਉਹ।
ਅੱਛਾ,
ਤੇ ਤੀਜੀ ਵਾਰ ਆਏ ਆ, ਫੇਰ ਸਾਨੂੰ ਪਤਾ ਲੱਗਿਆ ਵੀ ਹੁਣ ਇਹ ਘਰ ਨੂੰ ਪੈਣਗੇ, ਹਟਦੇ ਨਹੀਂ। ਫਿਰ ਤੀਜੀ ਵਾਰ ਸਾਨੂੰ ਹਵਾਈ ਫਾਇਰ ਕਰਨੇ ਪਏ। ਹਵਾਈ ਫਾਇਰ ਦੇ ਬਾਵਜੂਦ ਵੀ ਉਹ ਬੰਦੇ ਦੋ ਵਾਰੀ ਫੇਰ ਆਏ ਆ।
ਖਾਲੀ ਹੈ ਜਿਹਦਾ ਪਾਣੀ ਜਿਹੜਾ ਹੈਗਾ ਆਪਾਂ ਗੱਲ ਕਰੀਏ, ਇਹ ਪਾਣੀ ਕਿੱਧਰ ਪੈਂਦਾ ਬਾਈ ਯਾਰ? ਇਹ ਖਾਲੀ ਦਾ ਮਸਲਾ ਐਡਾ ਕਿਉਂ ਵਧਿਆ?
ਇਹ ਪ- ਸਾਡਾ ਪੰਦਰਾਂ ਸਾਲ ਦਾ ਪਾਣੀ ਪੈਂਦਾ ਜੀ ਇੱਧਰ। ਆਹ ਖਾਲੇ 'ਚ ਕਿਹੜਾ ਸਰਪੰਚ ਸਾਹਿਬ ਦੇ ਬਾਰਮੂਰ ਦੀ, ਉਹ ਛੱਪੜ ਦੇ ਵਿੱਚ ਪੈਪ ਪਾ ਕੇ ਤੇ ਗਾਂਹ ਪਾਈਪਾਂ ਦਾ ਪਾਣੀ ਉਧਰ ਪੈ ਕੇ ਗਾਂਹ ਡਰੇਨ 'ਚ ਜਾਂਦਾ ਜੀ।
ਠੀਕ ਹੈ, ਹਾਂ ਹਾਂ, ਠੀਕ ਹੈ
ਉਧਰ ਉਹ ਵਾਟਰ ਬੱਸ ਵਾਲਾ ਕਿਹੜਾ ਗੰਦਾ ਪਾਣੀ ਆ ਖੇਤਾਂ ਦਾ, ਉਹ ਵੀ ਇਹ 'ਚ ਪਾਈਪਾਂ 'ਚ ਹੀ ਪੈਂਦਾ।
ਜੀ,
ਇਹ ਤੋਂ ਸਪਲਾਈ ਪਾਈਪਾਂ ਦੀ ਹੋ ਕੇ ਗਾਂਹ ਸਿੱਧੀ ਡਰੇਨ 'ਚ ਜਾਂਦੀ ਹੈ ਜੀ।
ਠੀਕ ਹੈ। ਤੇ ਇਹ ਜਿਹੜਾ ਮੰਨ ਲਓ ਹੁਣ ਇੱਧਰਲੇ ਪਾਸੇ ਦੀ ਖਾਲੀ ਕੱਢਣ ਦਾ ਜਿਹੜਾ ਮਾਮਲਾ ਤੁਹਾਡੇ ਘਰ ਤੋਂ ਗਾਂਹ ਵਾਲੀ ਇੱਧਰ ਨੂੰ, ਇਹ ਇਹ ਫਿਰ ਇਹ ਸਰਪੰਚ ਇੱਧਰ ਦੀ ਕਿਉਂ ਕੱਢਣਾ ਚਾਹੁੰਦੇ ਆ ਉਹ?
ਹਾਂਜੀ। ਉਹਦਾ ਕੋਈ ਚਾਚੇ ਨਾਲ ਹੀ ਮਾੜਾ ਮੋਟਾ ਰੌਲਾ ਕਿ ਮੈਂ ਪਾਣੀ ਟੱਪਣ ਨਹੀਂ ਦਿੰਦਾ ਤੁਹਾਡਾ ਆਹ ਘਰਾਂ ਦਾ, ਵੀ ਆਖਿਆ ਐਂ ਦੀ ਟਪਾਓ ਬੈਂਕ ਕੋਲ ਦੀ।
ਮਤਲਬ ਉਹ ਕਹਿੰਦਾ ਵੀ ਆਹ ਜਿਹੜਾ ਪਾਣੀ ਆ ਵੀ ਸਾਡੇ ਬਾਰ ਮੂੰਹ ਨਹੀਂ ਲੰਘਣਾ ਚਾਹੀਦਾ
ਹਾਂ, ਉਹਦਾ ਪਾਣੀ ਖੁਦ ਦਾ ਆਪਦਾ ਪੈਂਦਾ ਜੀ।
ਉਹੀ ਛੱਪੜ 'ਚ।
ਹਾਂ, ਉਹੀ ਛੱਪੜ 'ਚ
ਉਹ ਤਾਂ ਕਹਿੰਦਾ ਗੰਦਾ ਕਰੀ ਜਾਂਦੇ ਯਾਰ ਲੋਕ,
ਤੇ ਗੰਦਾ ਹੀ ਪੈਂਦਾ ਉਹਨੂੰ ਕਿ ਤੂੰ ਪੀਣ ਵਾਲਾ ਕਿਹੜਾ ਇਹਦੇ ਚੋਂ ਆਹ ਪਾਣੀ ਗੰਦਾ ਪਾਣੀ ਹੈ ਸਾਰਾ, ਇਹ ਨਾਲੀਆਂ ਦਾ ਪਾਣੀ ਤੁਹਾਡੇ ਸਾਹਮਣੇ ਵੇਖ ਲਓ।
ਨਾਲੀਆਂ ਦਾ ਪਾਣੀ ਆ ਸਾਰਾ।
ਹਾਂਜੀ, ਆਹੀ ਮਸਲਾ ਆਹੀ, ਹੋਰ ਕੋਈ ਗੱਲ ਨਹੀਂ ਸੀ, ਬਾਤ ਨਹੀਂ ਸੀ।
ਠੀਕ।
ਹਾਂ, ਕੋਈ ਉਹਨੂੰ ਆਪਣਾ ਕੋਈ ਉਹਦੇ ਨਾਲ ਦੁਸ਼ਮਣੀ ਨਹੀਂ ਸੀ ਬਾਬਾ।
ਸੋ ਮਤਲਬ ਯਾਰ ਇਹ ਅਸਲ ਦੇ ਵਿੱਚ ਇਹ ਘਰਾਂ ਦਾ ਸਾਰਿਆਂ ਦਾ ਇਹੀ ਕਹਿਣਾ ਵੀ ਪਾਣੀ ਤਾਂ ਜਿਹੜਾ ਹੈਗਾ ਇੱਧਰ ਦੀ ਲੰਘਦਾ, ਗਾਂਹ ਸਰਪੰਚ ਦਾ ਘਰ ਆ ਜਾਂਦਾ ਖੱਬੇ, ਮੋੜ ਮੋੜ ਕੇ ਮੈਂ ਦਿਖਾ ਦੂੰਗਾ, ਤੇ ਉਹ ਬਾਹਰ ਉੱਥੋਂ ਦੀ ਮੁੜ ਕੇ ਗਾਂਹ ਪਾਈਪਾਂ ਰਾਹੀਂ ਪੈਂਦਾ ਉਹ ਛੱਪੜ 'ਚ ਹੀ ਹੈ।
ਹਾਂਜੀ
ਉਹ ਸਰਪੰਚ ਕਹਿੰਦਾ ਇੱਧਰ ਦੀ ਮੇਰੇ ਬਾਰ ਮੂਰ ਦੀ ਨਹੀਂ, ਹੁਣ ਇੱਧਰ ਦੀ ਚੜ੍ਹਨਾ। ਮਤਲਬ ਕਿ ਉਹੀ ਗੱਲ ਆ ਵੀ ਸੂਰਜ ਦੇ ਦੂਜੇ ਪਾਸੇ ਨੂੰ ਉੱਚੇ ਵਾਲੇ ਪਾਸੇ ਨੂੰ ਚੜਾਉਣਾ ਹੈ ਨਾ
ਹਾਂਜੀ, ਉੱਚੇ ਵਾਲੇ ਪਾਸੇ ਹੁਣ ਕਿ ਉਹਦਾ ਸਾਰਾ ਹਜ਼ਾਰ ਰੁਪਏ ਦੀ ਪਾਈਪ ਪਊਗੀ ਤੇ ਇੱਧਰ ਨੂੰ ਪਾਣੀ ਕਿੰਨੇ ਪੈਸੇ ਚੜਾਊ ਦੱਸੋ?
ਜੀ।
ਛੇ ਫੁੱਟ ਦੀ ਢਾਲ ਆ।
ਸੋ ਕੱਲ੍ਹ ਵਾਲੀ ਜਿਹੜੀ ਵੀਡੀਓ ਦੇ ਵਿੱਚ ਵੀ ਇੱਕ ਕੁੜੀ ਇੰਟਰਵਿਊ ਕਰਦੀ ਆ ਗਗਨ, ਉਹ ਵੀ ਉਹਨੂੰ ਇਹੀ ਸਵਾਲ ਪੁੱਛਦੇ ਵੀ ਤੂੰ ਹਜ਼ਾਰ ਰੁਪਏ ਦੀ ਪਾਈਪ ਕਿਉਂ ਨਹੀਂ ਪਾਉਂਦਾ, ਵੀ ਐਡਾ ਮਸਲਾ ਹੀ ਨਹੀਂ ਸੀਗਾ।
ਹਾਂ
ਪਰ ਉਸ ਤੋਂ ਬਾਅਦ ਉਹਨੇ ਜਵਾਬ ਦੇਣੇ ਵਾਜਬ ਨਹੀਂ ਸਮਝੇ ਹਨਾ। ਉਹ ਸ਼ਾਇਦ ਤੁਸੀਂ ਵੀਡੀਓ ਦੇਖੀ ਹੋਣੀ ਹੈ, ਪਰ ਆਪਾਂ ਵੀ ਸੇਮ ਸਵਾਲ ਉਹਨਾਂ ਨੂੰ ਪੁੱਛਾਂਗੇ ਕੀ ਕਹਿੰਦੇ।
ਹਾਂਜੀ,
ਪਰ ਮੈਂ ਇੱਕ ਵਾਰੀ ਸਵਾਲ ਉਹਨਾਂ ਨੂੰ ਕਿਹਾ ਸੀਗਾ, ਉਹ ਕਹਿੰਦਾ ਅੱਜ ਮੇਰੀ ਹਾਲਤ ਬੜੀ ਨਾਜ਼ੁਕ ਆ, ਬਾਕੀ ਦੇਖਦੇ ਜਾ ਕੇ ਕੀ ਬਣਦਾ। ਬਟ ਪਰ ਇਹ ਗੱਲ ਜ਼ਰੂਰ ਹੈ ਵੀ ਯਾਰ ਇੱਕ ਪਾਸੇ ਤਾਂ ਪਾਣੀ ਜਿਹੜਾ ਹੈਗਾ ਨਵੀਂ ਖਾਲੀ ਪੱਟ ਕੇ ਉੱਤੋਂ ਦੀ ਲਿਆਉਣਾ ਹਨਾ, ਇੱਕ ਪਾਸੇ ਜਿਹੜਾ ਹੈਗਾ ਹਜ਼ਾਰ ਰੁਪਏ ਦੀ ਪਾਈਪ ਪਾਉਣਾ, ਇੰਨਾ ਜਿਹੜਾ ਹੈਗਾ ਇਹਨਾਂ ਦੇ ਦੱਸਣ ਮੁਤਾਬਕ ਇਹ ਮਾਮਲਾ।
ਅਸੀਂ ਪਾਈਪ ਵੀ ਅਸੀਂ ਆਖੇ ਆਪ ਪਾ ਲਾਂਗੇ ਜੀ, ਜੇਸੀਬੀ ਨਾਲ ਪੱਟ ਕੇ, ਇੱਧਰ ਕੋਈ ਨਹੀਂ ਖਰਚਾ ਕੁਰਚਾ ਲੈਂਦੇ, ਆਪ ਪਾ ਲਾਂਗੇ।
ਅੱਛਾ ਠੀਕ ਹੈ,
ਫਿਰ ਵੀ ਨਹੀਂ ਮਨਾ ਕਰਾਂ, ਨਹੀਂ ਮੇਰਾ ਤਾਂ ਆਪਣੇ ਬੰਦ ਕਰਾਤਾ ਖੱਡਾ।
ਬੰਦ ਕਰਾ ਤਾ।
ਹਾਂਜੀ, ਪਹਿਲਾਂ ਉਹਦੇ ਡੈੱਗ ਬਣਿਆ ਸੀ ਡੈੱਗ।
ਪਰ ਇੱਕ ਗੱਲ ਇਹ ਆ ਯਾਰ, ਚਲ ਮੈਂ ਮੰਨ ਲਾ ਤੁਹਾਡੀ ਵੀ ਗੱਲ ਮੰਨ ਲਾ ਵੀ ਹਜ਼ਾਰ ਰੁਪਏ ਦੀ ਪਾਈਪ ਨਾਲ ਸਰਦਾ, ਪਰ ਜੇ ਉਹਦੇ ਨਾਲ ਇੰਨੇ ਬੰਦੇ ਜੁੜੇ ਆ, ਮੰਨ ਲਾ ਸਰਪੰਚ ਨੇ ਜਦੋਂ ਧਰਨਾ ਲਾਇਆ ਸੌ ਦੋ ਸੌ ਬੰਦਾ ਜੁੜਿਆ ਹੈ ਨਾ, ਜਿਹਨੇ ਜਿਨ੍ਹਾਂ ਨੇ ਤੁਸੀਂ ਕਹਿਣਾ ਫਿਰ ਉਹ ਵੀ ਕਿਸੇ ਕਾਰਨ ਹੀ ਜੁੜੇ ਹੋਣੇ ਆ ਨਾ ਉਹਦੇ ਨਾਲ।
ਹਾਂਜੀ ਕਾਰਨ ਬਾ ਆਹੀ ਮਸਲਾ ਸੀ, ਮਾੜੀ ਮਾੜੀ ਇੱਥੇ ਬੋਲਦੇ ਕਰਦੇ ਉਹਨੇ ਬੰਦਿਆਂ ਨੂੰ ਫੋਨ ਲਾਤੇ, ਮੇਰੇ ਨਾਲ ਐਂ ਮੇਰੇ ਕਰਦੇ, ਮੈਨੂੰ ਐਂ ਕਰਦੇ ਆ, ਹੋਰ ਕੋਈ ਵੀ ਮਸਲਾ ਨਹੀਂ। ਆਖਦੇ ਅਸੀਂ ਧਰਨਾ ਲਾਉਂਦੇ ਆ, ਉਹਨਾਂ ਧਰਨਾ ਲਾ ਲਿਆ, ਉਹ ਸਰ ਨਾਲ ਹੋਏ ਕਿਹੜੇ ਸੀਗੇ ਜੋ ਮਿੱਤਰ ਸਾਰੇ ਨਾਲ ਜੁੜ ਗਏ।
ਅੱਛਾ, ਠੀਕ।
ਹਾਂ, ਇੱਥੇ ਹੀ ਮਸਲਾ ਹੋਇਆ।
ਉਹਨਾਂ ਨੂੰ ਕੋਈ ਫਾਇਰ ਦੀ ਪਰਵਾਹ ਨਹੀਂ, ਸਾਹਮਣੇ ਖੜਿਆ ਸਾਡੇ ਮਾਰੋ ਸਾਡੇ ਮਾਰੋ ਐਂ ਕਹੀ ਗਿਆ, ਡਰਿਆ ਨੂੰ ਇੱਕ ਬੰਦਾ ਵੀ।
ਅੱਛਾ, ਲਗਾਤਾਰ ਤੁਸੀਂ ਹੁਣ ਜਿਹੜਾ ਹੈਗਾ ਦੇਖਣ ਵਾਲੇ ਨੇ ਇਹ ਫੈਸਲਾ ਕਰਨਾ ਕਿ ਲਗਾਤਾਰ ਜਦੋਂ ਪੁਲਿਸ ਨੂੰ ਹਫੜਾ ਦਫੜੀ ਪਾਈ ਹੋਈ ਸੀ ਜਿਹੜੇ ਬੰਦਿਆਂ ਨੇ, ਹੈਨਾ, ਲਗਾਤਾਰ ਇਹਨਾਂ ਨੇ ਜਿਹੜੀਆਂ ਵੀਡੀਓ ਦਿੱਤੀਆਂ ਉਹ ਹਥਿਆਰ ਤਿੱਖੇ ਕਰ ਰਹੇ ਆ, ਠੀਕ ਆ। ਜੇਕਰ ਕੋਈ ਤੁਹਾਡੇ ਘਰੇ ਵੜ ਜੇ, ਮਤਲਬ ਪੁਲਿਸ ਤੋਂ ਵੀ ਲੋਟ ਨਾ ਆਵੇ ਤੇ ਅੰਤ ਤੁਹਾਡੇ ਘਰੇ ਕੋਈ ਹਥਿਆਰ ਪਿਆ ਹੋਵੇ, ਤਾਂ ਕੀ ਉਸ ਸਮੇਂ ਹਵਾਈ ਫਾਇਰ ਕਰਨੇ ਜਾਇਜ਼ ਆ ਜਾਂ ਨਾਜਾਇਜ਼ ਆ? ਜੇਕਰ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਤੁਸੀਂ ਆਪ ਸੋਚ ਸਕਦੇ ਹੋ। ਬਟ ਇੱਕ ਗੱਲ ਹੈ, ਜਦੋਂ ਤੁਹਾਡੇ ਬਾਈ ਗਲ ਤੱਕ ਪਾਣੀ ਆ ਜਾਊਗਾ ਤਾਂ ਫਿਰ ਕੁਝ ਨਾ ਕੁਝ ਤਾਂ ਕਰਨਾ ਪੈਣਾ ਹੀ ਹੈ। ਇੱਥੋਂ ਤੱਕ ਕਿ ਕਿਸੇ ਦੇ ਕਿਸੇ ਦੇ ਫਾਇਰ ਤਾਂ ਨਹੀਂ ਲੱਗਿਆ। ਸੋ ਇਹਨਾਂ ਦਾ ਗਮਦੂਰ ਸਿੰਘ ਔਰ ਪੱਪੂ ਦਾ ਕਹਿਣਾ ਹੈ, ਮਤਲਬ ਇਹ ਆ ਕਿ ਉਹ ਲਗਭਗ ਜਿਹੜਾ ਹੈਗਾ ਦੋ ਸੌ ਤਿੰਨ ਸੌ ਬੰਦਾ ਜਦੋਂ ਘਰ ਤੱਕ ਹਮਲਾ ਕਰਨ ਆ ਗਿਆ, ਪੁਲਿਸ ਨਾਕਾਮ ਰਹੀ, ਪੁਲਿਸ ਉਹ ਖੜੀ ਵੀ ਦਿਖਦੀ ਹੈ। ਉਸ ਸਮੇਂ ਜਿਹੜਾ ਹੈਗਾ ਐਸਐਚਓ ਜਿਹੜੇ ਹੈਗੇ ਸੀਗੇ ਮੌਜੂਦਾ, ਉਹਨਾਂ ਨੇ ਵੀ ਕਿਹਾ ਕਿ ਹੁਣ ਜਿਹੜਾ ਹੈ ਘਰ ਨੂੰ ਪੈਣਗੇ, ਤਾਂ ਉਸ ਸਮੇਂ ਜਿਹੜਾ ਫਾਇਰ ਕਰਨੇ ਪਏ ਆ। ਇਸੇ ਫਾਇਰਾਂ ਦੇ ਕਰਕੇ ਜਿਹੜਾ ਹੁਣ ਗਮਦੂਰ ਸਿੰਘ ਦੇ ਉੱਪਰ ਤਿੰਨ ਸੌ ਸੱਤ ਦਾ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਹੈਗਾ ਪਰਚਾ ਦਰਜ ਹੈ। ਹੁਣ ਲੋਕਾਂ ਨੇ ਫੈਸਲਾ ਕਰਨਾ, ਪ੍ਰਸ਼ਾਸਨ ਨੇ ਫੈਸਲਾ ਕਰਨਾ, ਅਦਾਲਤ ਨੇ ਫੈਸਲਾ ਕਰਨਾ ਕੀ ਜਿਹੜੇ ਹੈਗਾ ਫਾਇਰ ਕਰਨੇ ਉਸ ਸਮੇਂ ਜਾਇਜ਼ ਸੀ ਜਾਂ ਨਾਜਾਇਜ਼ ਸੀ।
ਬਾਕੀ ਉਹਨਾਂ ਦੇ ਵਿੱਚ ਉਹਨਾਂ ਦੇ ਖੁਦ ਦੇ ਕੈਮਰੇ ਦੇ ਵੀਡੀਓ ਪਈਆਂ, ਤੁਹਾਨੂੰ ਦਿਖਾ ਦਿਆਂਗੇ। ਧਰਨੇ ਦੇ ਵਿੱਚ ਪੁਲਿਸ ਗੱਲ ਕਰ ਰਹੀ ਹੈ, ਉਹਨਾਂ ਦੇ ਬੰਦਿਆਂ ਦੇ ਮਗਰ ਕਿਰਪਾਨਾਂ ਤੇ ਹੱਥਾਂ 'ਚ ਬੇਸਬਾਲ ਤੇ ਖੰਡੇ ਲੁਕੋਏ ਹੋਏ ਸੀ ਧਰਨੇ ਦੇ ਵਿੱਚ, ਉਹ ਪਹਿਲਾਂ ਹੀ ਤਿਆਰੀ ਦੇ ਵਿੱਚ ਬੈਠੇ ਸੀ।
ਜੀ। ਸੋ ਤੁਸੀਂ ਦੇਖ ਲਓ ਵੀ ਇਹ ਕਹਿੰਦੇ ਬੇਸਬਾਲਾਂ ਨਾਲ, ਤਲਵਾਰਾਂ ਨਾਲ ਤੇ ਡਲਿਆਂ ਨਾਲ ਜਿਹੜਾ ਹੈਗਾ ਉਸ ਸਮੇਂ ਸਾਡੇ ਘਰ ਤੇ ਹਮਲਾ ਹੋਇਆ, ਉਸ ਸਮੇਂ ਜਿਹੜਾ ਹੈਗਾ ਗਮਦੂਰ ਸਿੰਘ ਪੱਪੂ ਨੇ ਫਾਇਰ ਕੀਤਾ। ਸੋ ਜਿਹੜਾ ਮਸਲਾ ਸਾਰਿਆਂ ਨਾਲੋਂ ਵਧਿਆ ਉਹ ਆਹ ਖਾਲੀ ਤੋਂ ਵਧਿਆ। ਇਹ ਖਾਲੀ ਆ ਜਿਹੜੀ, ਮੈਨੂੰ ਥੋੜਾ ਸਮਝਾ ਦੇ ਮਿੱਤਰਾ ਸਾਰੇ
ਇਹ ਖਾਲੀ ਬਾਈ ਜੀ ਆਹ ਤਾਂ ਪੱਪੂ ਨੇ ਹੁਣ ਜਦੋਂ ਘਰ ਬਾਅਦ ਚ ਪਾਇਆ, ਪਹਿਲਾਂ ਨੀਵੀਂ ਸੁੱਚੀ ਕਰੀ ਵੀ ਹੈ, ਤੇ ਉਹ ਜਿਹੜੇ ਅੱਗੇ ਘਰ ਆ ਗਏ ਜਾ ਕੇ ਦੇਖ ਸਕਦੇ ਹੋ, ਉਹ ਖਾਲੀ ਨੂੰ ਬਣੀ ਨੂੰ ਵੀਹ ਤੋਂ ਪੱਚੀ ਸਾਲ ਹੋ ਗਏ ਆ, ਪਾਣੀ ਉਧਰ ਹੀ ਜਾ ਰਿਹਾ।
ਜੀ। ਠੀਕ ਹੈ।
ਇਦੂਗਾ ਸਾਡੀ ਸੌ ਆਪਦੀ ਉਮਰ ਇੰਨੀ ਹੋ ਗਈ, ਦੇਖ ਤੀਹ ਤੀਹ ਸਾਲ ਦੀ ਹੋ ਗਈ ਹੈ, ਅਸੀਂ ਤਾਂ ਕਦੇ ਪਾਣੀ ਆਉਂਦਾ ਨਹੀਂ ਦੇਖਿਆ।
ਤੇ ਰੌਲਾ ਫਿਰ ਕੀ ਕਹਿੰਦਾ ਵੀ
ਰੌਲਾ ਫਿਰ ਸਿਰਫ ਉਹਦੀ ਸਰਪੰਚ ਦੀ ਆੜੀ ਆ ਵੀ ਮੈਂ ਸਰਪੰਚ ਬਣ ਗਿਆ, ਵੀ ਮੈਂ ਆਪਦੇ ਜ਼ੋਰ ਨਾਲ ਪਾਣੀ ਤੇਰੇ ਬਾਰਾਂ ਵਜੇ ਦੀ ਲੰਘਾ ਕੇ ਰਹਿਣਾ।
ਹੁਣ ਕੀ ਆ ਅਸਲ ਦੇ ਵਿੱਚ? ਇਹ ਕਹਿੰਦੇ ਮਾਮਲਾ ਇਹ ਆ ਵੀ ਜਿਹੜੀ ਇਹ ਖਾਲੀ ਹੈ, ਇਹਨੂੰ ਇਦੂ ਇਦੂਗਾ ਖਾਲੀ ਖਤਮ ਆ। ਇਹ ਆ ਦਿਖਾ ਦੇ ਮਾੜਾ, ਆਹ ਖਾਲੀ ਨੂੰ ਇੱਥੋਂ ਮੋੜਨਾ।
ਇਹ
ਉਦੋਂ ਬਾਅਦ ਜਿਹੜਾ ਬਠਿੰਡਾ ਜੈਤੋ ਰੋਡ ਹੈ, ਜਿਹੜਾ ਮਤਲਬ ਆਹ ਪੱਪੂ ਦਾ ਘਰ ਹੈ, ਐਸ ਬੀ I bank ਉਹਦੇ ਘਰ ਦੇ ਵਿੱਚ ਹੀ ਹੈ, ਇਧਰ ਨਾਲ ਨਾਲ ਆ ਜਾ, ਠੀਕ ਹੈ। ਤੇ ਆਹ ਜਿੱਥੇ ਤੱਕ ਖਾਲੀ ਬੰਦ ਆ ਇਹ, ਠੀਕ ਹੈ, ਇਹਦੇ ਮੂਹਰ ਦੀ ਖਾਲੀ ਕੱਢਣੀ ਹੈ, ਖਾਲੀ ਕੱਢ ਕੇ ਉਹ ਛੱਪੜ 'ਚ ਹੀ ਪਾਣੀ ਪਾਉਣਾ। ਜਦ ਕਿ ਇਹਨਾਂ ਦਾ ਪੱਪੂ ਦਾ ਜਿਹੜਾ ਇਹ ਕਹਿੰਦੇ ਆ ਵੀ ਪਾਣੀ ਲਗਭਗ ਪਿਛਲੇ ਪੰਦਰਾਂ ਸਾਲਾਂ ਤੋਂ, ਜਾਂ ਆਪਾਂ ਕਹੀਏ ਜਿੰਨੀਆਂ ਵੀ ਪੰਚਾਇਤਾਂ ਦੋ ਜਾਂ ਤਿੰਨ ਬਣੀਆਂ, ਜਦੋਂ ਦਾ ਵੀ ਚੌਥੀ ਪੰਚਾਇਤ ਆ, ਉਦੋਂ ਦਾ ਪਾਣੀ ਜਿਹੜਾ ਉਸੇ ਖਾਲੀ 'ਚ ਹੀ ਪੈ ਰਿਹਾ।
ਚੌਥੀ ਪੰਚਾਇਤ ਆ ਇਹ ਖਾਲੀ 'ਚ।
ਪਰ ਉਹੀ ਗੱਲ ਜਿਹੜੀ ਪਿੰਡਾਂ ਵਾਲਿਆਂ ਦੀ ਜਿੱਦ ਹੁੰਦੀ ਹੈ ਵੀ ਮੈਂ ਸਰਪੰਚ ਬਣ ਗਿਆ ਤੇ ਇਹਦੇ ਜਿਹੜਾ ਹੈਗਾ ਆਹ ਘਰ ਦੇ ਨਾਲ ਨਾਲ ਖਾਲੀ ਬਣਾਉਣੀ ਹੈ,
ਇਹ ਖਾਲਾ ਇੱਥੇ ਤੋਂ ਹੀ ਆਉਂਦਾ ਸੀਗਾ, ਥੱਲੇ ਨੇ ਪੈਪ ਪਾਇਆ ਆਪਦੇ ਘਰ ਦਾ ਬੰਦ ਕਰਿਆ ਹੋਇਆ, ਪਰ ਇਹ ਗਾਂਹ ਕੋਈ ਖਾਲਾ ਨਹੀਂ ਜਾ ਰਿਹਾ, ਇੱਥੋਂ ਤਾਂ ਹੀ ਬਣਿਆ ਹੋਇਆ ਬਸ।
ਠੀਕ ਹੈ, ਇੱਥੇ ਤੱਕ ਆ। ਤੇ ਹੁਣ ਜਿਹੜਾ ਪੱਪੂ ਦਾ ਪਾਣੀ ਆ ਜਿਹੜਾ ਆਹ ਪਾਈਪਾਂ ਦੇ ਰਾਹੀਂ, ਆਹ ਪਾਈਪਾਂ ਰਾਹੀਂ ਉਸੇ ਖਾਲੇ 'ਚ ਪੈ ਰਿਹਾ।
ਹਾਂ ਹਾਂ ਇਹ ਉਸੇ ਖਾਲੇ 'ਚ ਹੀ ਪੈ ਰਿਹਾ।
ਪਰ ਇਹ ਕਹਿੰਦਾ ਵੀ ਖਾਲਾ ਪੱਟਣਾ ਹੈ, ਸਰਪੰਚ ਕਹਿੰਦਾ ਪੱਟ ਕੇ ਆਹ ਜਿਹੜਾ ਹੈਗਾ ਜਿੱਥੇ ਇਹਨਾਂ ਦੇ ਮੰਨ ਲਓ ਸਾਰਾ ਕੁਝ ਬਣਿਆ ਪਿਆ ਹਨਾ, ਇੱਥੋਂ ਦੀ ਕੱਢ ਕੇ ਉਹ ਜਿਹੜਾ ਨਾਲ ਵਾਲਾ ਖਾਲਾ ਹੈ, ਥੋੜਾ ਇੱਧਰ ਦਿਖਾ ਦਿਓ ਥੋੜਾ ਦਰਸ਼ਕਾਂ ਨੂੰ ਵੀ ਉਹਦੇ ਉਹ ਨਾਲੇ ਦੇ ਥਰੂ ਕਰਕੇ ਉਹ ਛੱਪੜ 'ਚ ਪਾਉਣਾ।
ਹਾਂ
ਮਤਲਬ ਕਿ ਜਿਹੜਾ ਪਾਈਪਾਂ ਵਾਲਾ, ਜਿਹੜਾ ਪਾਈਪਾਂ ਵਿੱਚ ਦੀ ਪਾਣੀ ਜਾਂਦਾ ਉਹ ਨਹੀਂ ਜਿਹੜਾ ਹੈਗਾ ਪਾਣੀ ਜਾਣਾ ਪਾਈਪਾਂ ਰਾਹੀਂ ਵੀ ਉਹੀ ਆ ਤੇ ਖਾਲੇ ਰਾਹੀਂ ਹੋਈ ਆ। ਪਰ ਗੱਲ ਉਹ ਆ ਕਿ ਸਾਡੀ ਜਿਹੜੀ ਜਿੱਦ ਹੈ, ਮੈਂ ਸਰਪੰਚ ਆ ਤੇ ਮੈਂ ਜਿਹੜਾ ਹੁਣ ਇੱਧਰ ਦੀ ਕੱਢ ਕੇ ਹੀ ਜਿਹੜਾ ਹੈਗਾ ਜਿਹੜਾ ਖਾਲਾ ਸਾਹ ਲਊਂਗਾ। ਜਦ ਕਿ ਆਹ ਦੇਖ ਲਓ ਇਹ ਹਾਲ ਹੈ ਵੀ ਸਿਰਫ ਸਿਰਫ ਪੱਪੂ ਦਾ ਜਿਹੜਾ ਘਰ ਆ ਉਹਦੇ ਮੂਹਰੇ ਖਾਲਾ ਨਹੀਂ ਸੀ, ਅੰਡਰਗਰਾਉਂਡ ਪਾਈਪਾਂ ਸੀ ਤੇ ਆਹ ਖਾਲੇ ਰਾਹੀਂ ਪਾਣੀ ਉਸੇ ਛੱਪੜ ਜਾਣਾ।
ਤੇ ਪਾਣੀ ਉਸੇ ਛੱਪੜ 'ਚ ਹੀ ਜਾਣਾ ਹੈ,
ਠੀਕ ਆ, ਤੇ ਲਗਭਗ ਹੁਣ ਵੀ ਉਸੇ ਛੱਪੜ 'ਚ ਹੀ ਜਾ ਰਿਹਾ।
ਉਸੇ ਛੱਪੜ 'ਚ ਹੀ ਜਾ ਰਿਹਾ।
ਤੇ ਦੇਖ ਲਓ ਮਾਮਲਾ ਕੀ ਹੈ ਫਿਰ ਇਹ ਚੰਦਭਾਨ ਵਾਲਾ।
ਮਾਮਲਾ ਕੁਛ ਵੀ ਨਹੀਂ, ਸਿਰਫ ਆਪਦੀ ਅੜੀ ਦਾ ਮਾਮਲਾ ਬਾਈ ਜੀ, ਠੀਕ ਹੈ ਨਾ।
ਬਿਲਕੁਲ। ਸੋ ਜਿਹੜੀ ਅੜੀ ਦੇ ਵਿੱਚ ਵਿੱਚ ਯਾਰ ਦੋ ਭਾਈਚਾਰਿਆਂ ਨੂੰ, ਪਰਿਵਾਰਕ ਸਾਂਝਾਂ ਨੂੰ ਜਿਹੜਾ ਤਾਰੋ ਤਾਰ ਕਰਨਾ।
ਬਾਕੀ ਮੈਂ ਤਾਂ ਕਹਿਣਾ ਜਿਹੜੇ ਇੱਥੇ ਜਥੇਬੰਦੀਆਂ ਆਈਆਂ ਜਾਂ ਲੱਖੇ ਵਰਗੇ ਵੀ ਆਏ ਆ, ਉਹ ਆ ਕੇ ਠੀਕ ਆ ਤੇ ਬਿਆਨ ਤਾਂ ਦੇ ਗਿਆ, ਪਰ ਉਹਨੇ ਇੱਕ ਵਾਰੀ ਆ ਕੇ ਪੱਖ ਨਹੀਂ ਸੁਣਨ ਦੀ ਕੋਸ਼ਿਸ਼ ਕਰੀ। ਲੱਖੇ ਵਰਗੇ ਨੇ ਵੀ ਸਰ ਰੋਟੀਆਂ ਸੇਕਣ ਆਏ ਸੀ ਆਪਦੀਆਂ ਇੱਥੇ ਉਹ, ਠੀਕ ਹੈ।
ਜੀ
ਲੱਖੇ ਵਰਗੇ ਜਾਂ ਤੋਜ ਉਹ ਵੀ ਆਇਆ ਸੀ, ਪੱਪੂ ਨਾਲ ਸੌ ਰੌਲਾ ਹੋ ਉਹਦਾ, ਪਰ ਇੱਥੇ ਆ ਕੇ ਗੱਲ ਪੁੱਛਦਾ ਵੀ ਗੱਲ ਕੀ ਹੈ, ਫਿਰ ਗੱਲ ਕਲੀਅਰ ਕਰਦੇ। ਇੱਕ ਪਾਸੇ ਗੱਲ ਨਿਬੇੜ ਕੇ ਤੁਰ ਗਿਆ ਉਹ ਆ, ਉਹਨਾਂ ਨੂੰ ਬੰਦੇ ਛਡਾਤੇ ਆ ਤੇ ਸਾਡੇ ਬੰਦੇ ਦੇ ਪਰਚੇ ਕਰਵਾਤੇ।
ਜੀ।
ਜਿਹੜੀ ਚੀਜ਼ ਉਹ ਚਾਹੁੰਦੇ ਸੀ ਉਹ ਚੀਜ਼ ਕਰ ਚੁੱਕੇ ਆ, ਮਨਸੂਬਿਆਂ 'ਚ ਕਾਮਯਾਬ ਹੋ ਗਿਆ ਆਪਦਿਆਂ 'ਚੋਂ।
ਸੋ ਉਹਨਾਂ ਦਾ ਲੱਖੇ ਸਿਧਾਣੇ ਤੇ ਜਥੇਬੰਦੀਆਂ ਦੇ ਉੱਪਰ ਜਿਹੜਾ ਹੈਗਾ ਕਹਿਣਾ ਕਿ ਸਾਡੀ ਗੱਲ ਜਿਹੜੀ ਹੈਗਾ ਬਰਾਬਰ ਸੁਣਨੀ ਚਾਹੀਦੀ ਸੀ, ਘੱਟੋ ਘੱਟ ਮੌਕੇ ਵਾਰਦਾਤ ਜ਼ਰੂਰ ਦੇਖਣੀ ਚਾਹੀਦੀ। ਹਾਂ, ਇਹਨਾਂ ਦਾ ਪਹਿਲਾਂ ਵਾਲੀਆਂ ਵੀਡੀਓ 'ਚ ਇਹ ਕਹਿਣਾ ਕਿ ਜਿਹੜੇ ਪੁਲਿਸ ਨੇ ਨਜਾਇਜ਼ ਕੁੱਟਿਆ ਜਿਹੜਾ ਹੈਗਾ ਮੰਨ ਲਓ ਉਹਨਾਂ ਦੇ ਨਾਲ ਇਹਨਾਂ ਦੀ ਸਿੰਪਥੀ ਆ, ਪਰ ਜੇ ਦੇਖਿਆ ਜਾਵੇ ਤਾਂ ਰੌਲਾ ਪਾਣੀ ਦਾ, ਠੀਕ ਹੈ, ਉਹ ਐਡਾ ਵੱਡਾ ਨਹੀਂ ਸੀ, ਜਾਤੀਵਾਦ ਦੇ ਵਿੱਚ ਉਹਨੂੰ ਉਲਝਾਉਣਾ ਇਹ ਕੋਈ ਜਿਹੜੀ ਸਿਆਣਪ ਵਾਲੀ ਗੱਲ ਨਹੀਂ
ਉਹ ਤਾਂ ਅਸੀਂ ਪੁਲਿਸ ਨੂੰ ਬਈ ਉਦੋਂ ਵੀ ਕਹਿਤਾ ਸੀ ਵੀ ਜਿਹੜੇ ਬੰਦੇ ਤੁਸੀਂ ਨਜਾਇਜ਼ ਫੜੇ ਛੱਡੋ, ਠੀਕ ਹੈ।
ਜੀ।
ਪਰ ਜਦੋਂ ਪੁਲਿਸ ਨੇ ਇੰਨੀ ਮਾੜੀ ਹੋਈ, ਪੁਲਿਸ ਨੂੰ ਜਿਹੜਾ ਮੂਹਰੇ ਦਿਸਿਆ ਪੁਲਿਸ ਨੇ ਚੱਕ ਲਿਆ।
ਠੀਕ, ਉਹ ਮੰਨ ਲਓ ਉਹ ਤਾਂ ਮਾਮਲਾ ਪੁਲਿਸ ਤੇ ਉਹਨਾਂ ਦੇ ਵਿਚਕਾਰ ਹੈ।
ਅਸੀਂ ਤਾਂ ਹਾਂ ਪੁਲਿਸ ਰਹੇਗਾ, ਸਾਡਾ ਉਸ 'ਚ ਕੋਈ ਨਹੀਂ ਸੀ, ਨਾ ਹੀ ਕੋਈ ਸਾਡਾ ਪਰਚਾ, ਪਰਚਾ ਵੀ ਪੁਲਿਸ ਦਾ ਹੀ ਹੋਇਆ ਨਾ, ਤੇ ਤਾਂ ਹੀ ਤਾਂ ਹੁਣ ਜਾ ਕੇ ਚੈੱਕ ਕਰ ਸਕਦੇ ਸੀ, ਇਹਨਾਂ ਤੇ ਕੋਈ ਪਰਚਾ ਨਹੀਂ ਕਰਵਾਇਆ।
ਠੀਕ ਹੈ। ਸੋ ਇਹ ਜਿਹੜਾ ਹੈ ਚੰਦਭਾਨ ਦਾ ਪੂਰਾ ਮਾਮਲਾ, ਮੈਂ ਆਸ ਕਰਦਾ ਤੁਹਾਨੂੰ ਸਮਝ ਆ ਗਿਆ ਹੋਣਾ। ਤਾਂ ਇਲਜ਼ਾਮ ਹੈ, ਇਹ ਕਿਹਨੇ ਤੋੜੀ ਹੈ ਬਾਈ? ਇਹ
ਇਹ ਬਾਈ ਧਰਨਾ ਪ੍ਰਦਰਸ਼ਨਕਾਰੀਆਂ ਤੋਰੀ ਹੈ।
ਮੰਨ ਲਾ ਤੁਸੀਂ ਕਹਿੰਦਾ ਕੁਲਦੀਪ ਸਿੰਘ ਦੇ ਸਪੋਰਟਰਾਂ ਨੇ ਤੋੜੀ ਹੈ।
ਹਾਂ ਹਾਂ ਸਪੋਰਟਰਾਂ ਨਾਲ ਦੇਖਣਾ, ਜਿਹੜੀਆਂ ਸਾਡੇ ਕੋਲ ਰੋੜੇ ਸੀ, ਉਹਨਾਂ ਕੋਲ ਗਲਾਰੀਆਂ ਜਿਹੜੀਆਂ ਵੀਡੀਓ 'ਚ ਪਈਆਂ ਆ, ਗਲਾਰੀਆਂ ਇੱਥੇ ਗੱਡੀ ਤੇ ਮਾਰੀਆਂ ਗਈਆਂ, ਸ਼ੀਸ਼ਿਆਂ ਤੇ ਵੀ ਉਹੀ ਮਾਰੀ ਗਈਆਂ। ਦੇ ਵਿੱਚ ਵੇਖੋ ਪੱਥਰ ਕਿਹੜੇ ਕਿਹੜੇ ਪੱਥਰ ਪਏ ਆ ਗੱਡੀ ਦੇ।
ਇਹ ਆਏ ਤਾਂ ਇਹ ਮੰਨ ਲਾ ਉਸੇ ਦਿਨ ਦੀ ਘਟਨਾ ਹੈ ਸਾਰੇ ਸਾਰੇ।
ਉਸੇ ਦਿਨ ਦੀ ਘਟਨਾ ਬਾਈ ਜੀ ਇਹ।
ਸੋ ਇਹਨਾਂ ਦਾ ਕਹਿਣਾ ਕਿ ਆਹ ਸਾਰੀਆਂ ਗੱਡੀਆਂ ਤੇ ਉਹ ਤੋਂ ਪਹਿਲਾਂ ਜਿੰਨਾ ਵੀ ਸਾਰਾ ਕੁਝ ਦਿਖਾਇਆ ਵੀ ਆਹ ਸਾਰਾ ਕੁਝ ਪ੍ਰਦਰਸ਼ਨਕਾਰੀਆਂ ਨੇ ਤੋੜਿਆ।
ਆ ਮਗਰ ਦੇਖ ਸਕਦੇ, ਮਗਰ ਗੰਡਾਸਿਆਂ ਦੇ ਟੱਕ ਵੀ ਲੱਗੇ ਆ।
ਅੱਛਾ, ਸੋ ਲਗਭਗ ਇਹ ਜਿਹੜੀ ਆਪਾਂ ਗੱਲ ਕਰੀਏ ਮਰੂਤੀ ਸੁਜ਼ੂਕੀ ਦੀ ਗੱਡੀ ਹੈ, ਲਗਭਗ ਖਿਲਾਰ ਦਿੱਤੀ, ਕਬਾੜ ਹੀ ਬਣਾਤੀ।
ਆਹ ਦੇਖੋ।
ਤੇ ਇਹ ਕਹਿੰਦੇ ਵੀ ਇਹ ਜਿਹੜਾ ਧਰਨਾ ਪ੍ਰਦਰਸ਼ਨਕਾਰੀ ਸੀਗੇ ਜਿਹੜਾ ਜਿਨ੍ਹਾਂ ਨੇ ਪੁਲਿਸ ਤੇ ਪਥਰਾਅ ਕੀਤਾ ਉਹਨਾਂ ਨੇ ਤੋੜੀਆਂ।